Ludhiana ਦੇ Sahnewal ਦੇ ਵਿੱਚ ਐਗਰੀ ਐਕਸਪੋ ਜੋ ਕਿ 30th ਜਨਵਰੀ ਤੋਂ ਸਟਾਰਟ ਹੋ ਜਾਏਗੀ ਤੇ
ਛੇਵਾਂ ਐਡੀਸ਼ਨ ਆ ਜੀ। ਤਕਰੀਬਨ ਸਾਡੇ 300 ਦੇ ਨੇੜੇ ਤੇੜੇ ਪਾਰਟਿਸਿਪੇਸ਼ਨਸ ਹੈਗੀਆਂ ਨੇ, ਜਿਹੜੇ ਅਲੱਗ-ਅਲੱਗ ਪੰਜਾਬ ਦੇ ਹਿੱਸਿਆਂ ਤੋਂ ਆ ਰਹੇ ਨੇ। ਤੇ ਇੱਕ ਕੋਰੀਅਨ ਡੈਲੀਗੇਸ਼ਨਸ ਨੂੰ ਅਸੀਂ ਲੈ ਕੇ ਆਏ, ਜੋ ਕੋਰੀਆ ਦੇ ਵਿੱਚ ਜੋ ਟੈਕਨੋਲੋਜੀਜ਼ ਹੈਗੀਆਂ, ਜੋ ਸਾਡੇ ਸਮਾਲ ਹੋਲਡਿੰਗ ਫਾਰਮਰਸ ਨੇ, ਉਹਨਾਂ ਦੇ ਲਈ ਸਾਡੇ, ਕਿਉਂਕਿ ਸਾਡੇ ਕੋਲ ਜਿਹੜੀ ਮੀਡੀਅਮ ਮਸ਼ੀਨਰੀਜ਼ ਬਣਦੀਆਂ ਨੇ, ਅਸੀਂ ਬਹੁਤ ਵੱਡੀਆਂ ਨਹੀਂ ਕਹਿ ਸਕਦੇ।
ਇੰਡੀਆ ਐਗਰੀ ਐਕਸਪੋ ਦਾ ਇਹ 6th edition ਹੈ। 30 ਜਨਵਰੀ ਤੋਂ ਲੈ ਕੇ 1 ਫਰਵਰੀ, 3 ਦਿਨ ਦੀ ਇਹ ਐਗਜ਼ੀਬਿਸ਼ਨ ਹੈ। 250 ਕੰਪਨੀਆਂ ਪੈਨ ਇੰਡੀਆ ਤੋਂ ਐਗਰੀਕਲਚਰ ਇੰਪਲੀਮੈਂਟਸ, ਜਿਹੜਾ ਲੇਟੈਸਟ ਟੈਕਨੋਲੋਜੀ ਅਵੇਲੇਬਲ ਹੈ।
ABP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ Ludhiana ਦੇ Sahnewal ਦੇ ਵਿੱਚ ਐਗਰੀ ਐਕਸਪੋ ਜੋ ਕਿ 30th ਜਨਵਰੀ ਤੋਂ ਸਟਾਰਟ ਹੋ ਜਾਏਗੀ ਤੇ 1 ਫੈਬ ਤੱਕ ਜਿਹੜੀ ਹੈ ਚੱਲੇਗੀ। ਸੋ ਕਿਸਾਨਾਂ ਨੂੰ ਇੱਥੇ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਵਾਲਾ। ਗੱਲਬਾਤ ਕਰਦੇ ਹਾਂ ਕਿੰਨੀਆਂ ਕੰਪਨੀਆਂ ਇੱਥੇ ਪਾਰਟਿਸਿਪੇਟ ਕਰਨਗੀਆਂ। ਜੀ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਡਾ ਛੇਵਾਂ ਐਡੀਸ਼ਨ ਆ ਜੀ। ਤਕਰੀਬਨ ਸਾਡੇ 300 ਦੇ ਨੇੜੇ ਤੇੜੇ ਪਾਰਟਿਸਿਪੇਸ਼ਨਸ ਹੈਗੀਆਂ ਨੇ, ਜਿਹੜੇ ਅਲੱਗ-ਅਲੱਗ ਪੰਜਾਬ ਦੇ ਹਿੱਸਿਆਂ ਤੋਂ ਆ ਰਹੇ ਨੇ। ਤੇ ਆਊਟ ਆਫ ਇੰਡੀਆ ਵੀ ਕੁਝ ਸਾਡੇ ਕੰਪਨੀਜ਼ ਨੂੰ ਅਸੀਂ ਲੈ ਕੇ ਆਏ ਆ, ਤਾਂ ਜੋ ਅਸੀਂ ਬਾਹਰ ਵਾਲੀ ਜੋ ਤਕਨੀਕ ਹੈਗੀ ਆ, ਸਾਡੇ ਇੱਥੇ ਦੇ ਮੈਨੂਫੈਕਚਰਰਸ ਨੂੰ ਤੇ ਸਾਡੇ ਫਾਰਮਰਸ ਨੂੰ ਉਹਨਾਂ ਦਾ ਪਤਾ ਚੱਲ ਸਕੇ ਤੇ ਅਸੀਂ ਆਪਣੇ ਜੋ ਜੋ ਵਾਤਾਵਰਨ ਚੇਂਜ ਹੋ ਰਿਹਾ ਜੋ, ਉਹਦੇ ਅਕੋਰਡਿੰਗ ਅਸੀਂ ਉਹ ਮਸ਼ੀਨਾਂ ਨੂੰ ਚੇਂਜ ਕਰ ਸਕੀਏ।
ਜੀ, ਯਾਨੀ ਕਿ ਸਾਰੀ ਟੈਕਨੋਲੋਜੀ ਜੋ ਹੈ ਇੱਥੇ ਅਪ ਟੂ ਡੇਟ ਮਿਲੇਗੀ।
ਹਾਂਜੀ, ਲੇਟੈਸਟ। ਦੇਖੋ, ਜ਼ਮਾਨਾ ਬਦਲ ਰਿਹਾ ਜੀ, AI ਦਾ ਜ਼ਮਾਨਾ ਚੱਲ ਰਿਹਾ। ਅਸੀਂ ਮਕੈਨੀਕਲ ਇੰਜੀਨੀਅਰਿੰਗ ਤੇ ਨਹੀਂ ਅਸੀਂ ਡਿਪੈਂਡ ਰਹਿ ਸਕਦੇ। ਸੋ ਸਾਨੂੰ ਉਹਨਾਂ ਦੇ ਲਈ ਕੀ ਕਰਨਾ ਪੈ ਰਿਹਾ ਵੀ ਅਸੀਂ ਬਹੁਤ ਸਾਰੇ ਜਿਵੇਂ ਇੱਕ ਕੋਰੀਅਨ ਡੈਲੀਗੇਸ਼ਨਸ ਨੂੰ ਅਸੀਂ ਲੈ ਕੇ ਆਏ, ਜੋ ਕੋਰੀਆ ਦੇ ਵਿੱਚ ਜੋ ਟੈਕਨੋਲੋਜੀਜ਼ ਹੈਗੀਆਂ, ਜੋ ਸਾਡੇ ਸਮਾਲ ਹੋਲਡਿੰਗ ਫਾਰਮਰਸ ਨੇ, ਉਹਨਾਂ ਦੇ ਲਈ ਸਾਡੇ, ਕਿਉਂਕਿ ਸਾਡੇ ਕੋਲ ਜਿਹੜੀ ਮੀਡੀਅਮ ਮਸ਼ੀਨਰੀਜ਼ ਬਣਦੀਆਂ ਨੇ, ਅਸੀਂ ਬਹੁਤ ਵੱਡੀਆਂ ਨਹੀਂ ਕਹਿ ਸਕਦੇ, ਬਹੁਤ ਵੱਡੀਆਂ, ਕਿਉਂਕਿ ਜੋ ਸਾਡੀ ਲੈਂਡ ਹੋਲਡਿੰਗਸ ਉਹਦੇ ਮੁਤਾਬਕ ਅਸੀਂ, ਬਟ ਲੇਕਿਨ ਜਿਹੜੇ ਛੋਟੇ ਫਾਰਮਰਸ ਨੇ, ਛੋਟੀ ਖੇਤੀ ਕਰਦੇ ਆ, ਜੇ ਅਸੀਂ ਇੱਥੇ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਆ ਤਾਂ ਇਹ ਮੈਕਨਾਈਜੇਸ਼ਨ ਤੋਂ ਬਿਨਾਂ ਨਹੀਂ ਹੋ ਸਕਦੀ। ਤੇ ਉਹ ਮੈਕਨਾਈਜੇਸ਼ਨ ਦੇ ਵਿੱਚ ਕੀ ਆ ਵੀ ਸਾਨੂੰ ਉਹ ਟੈਕਨੋਲੋਜੀ ਨੂੰ ਜੇ ਡਿਵੈਲਪ ਕਰਦੇ ਸਾਨੂੰ ਬਹੁਤ ਲੰਬਾ ਸਮਾਂ ਲੱਗੂਗਾ। ਸੋ ਉਹ ਸਮੇਂ ਨੂੰ ਘਟਾਉਣ ਖਾਤਰ ਅਸੀਂ ਕੋਰੀਆ, ਜਿੱਥੇ ਆਲਰੇਡੀ ਛੋਟੇ ਸਮਾਲ ਹੋਲਡਿੰਗਸ ਹੈਗੇ, ਉਹ ਟੈਕਨੋਲੋਜੀ ਇੰਡੀਆ ਦੇ ਵਿੱਚ ਕਿੱਦਾਂ ਲੈ ਕੇ ਆ ਸਕਦੇ, ਇਦਾਂ ਦੀ ਇੱਕ ਬਹੁਤ ਵੱਡਾ 11 ਬੰਦਿਆਂ ਦਾ ਅਸੀਂ ਡੈਲੀਗੇਸ਼ਨਸ ਬੁਲਾਇਆ ਤੇ ਜੋ ਇੱਥੇ ਸਾਡੇ MOUs ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਉਹਨਾਂ ਦੇ ਨਾਲ ਸਾਈਨ ਕਰਾਂਗੇ ਤੇ ਉਹ ਟੈਕਨੋਲੋਜੀ ਜਿਹੜੇ ਸਾਡੇ ਮੈਨੂਫੈਕਚਰਰਸ ਦੇ ਨਾਲ ਮਿਲ ਕੇ ਉਹ ਕਿੱਦਾਂ ਉਹਨੂੰ ਕੋਲੈਬੋਰੇਟ ਕਰਕੇ ਜੁਆਇੰਟ ਵੈਂਚਰਸ ਕਰ ਸਕਦੇ ਨੇ ਤੇ ਜਾਂ ਉਹ ਕਿੱਦਾਂ ਕਰ ਸਕਦੇ, ਉਹ ਆਉਣ ਵਾਲਾ ਸਮੇਂ ਦੇ ਵਿੱਚ ਦੱਸਿਆ ਜਾਵੇਗਾ।
ਜੀ, ਸੋ ਜੀ ਬਿਲਕੁਲ, ਜੇਕਰ ਤੁਸੀਂ ਵੀ ਪੰਜਾਬ ਦੇ ਲੋਕ ਹੋ, ਰਹਿਣ ਵਾਲੇ ਹੋ, ਤਾਂ ਤੁਸੀਂ Ludhiana ਦੇ ਜੋ Sahnewal ਦੇ ਵਿੱਚ 30th ਜਨਵਰੀ ਨੂੰ ਜੋ ਐਕਸਪੋ ਲੱਗਣ ਜਾ ਰਹੀ ਹੈ, ਤਾਂ ਇਹ ਕਿਸਾਨਾਂ ਦੇ ਲਈ, ਆਮ ਪਬਲਿਕ ਲਈ ਵੀ ਬਹੁਤ ਹੀ ਜ਼ਰੂਰੀ ਹੋਏਗੀ, ਕਿਉਂਕਿ ਜੇਕਰ ਤੁਸੀਂ ਵਿਜ਼ਿਟ ਕਰਦੇ ਹੋ ਤਾਂ ਤੁਹਾਨੂੰ ਕਾਫੀ ਇਨਫੋਰਮੇਸ਼ਨ ਜਿਹੜੀ ਹੈ ਮਿਲ ਸਕਦੀ ਹੈ, ਇਹ ਬੈਨੀਫੀਸ਼ੀਅਲ ਰਹਿ ਸਕਦੀ ਹੈ ਸਪੈਸ਼ਲੀ ਕਿਸਾਨਾਂ ਦੇ ਲਈ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ ਨਿਊਜ਼ ਪੰਜਾਬ ਦੇ ਨਾਲ। ਜੀ ਢਿੱਲੋਂ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਐਗਰੀ ਐਕਸਪੋ ਹੈ, ਇਸ ਦੇ ਵਿੱਚ ਕਿੰਨੀਆਂ ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ ਨੇ?
India Agri Expo ਦਾ ਇਹ 6th edition ਹੈ। 30 ਜਨਵਰੀ ਤੋਂ ਲੈ ਕੇ 1 ਫਰਵਰੀ 3 ਦਿਨ ਦੀ ਇਹ ਐਗਜ਼ੀਬਿਸ਼ਨ ਹੈ। 250 ਕੰਪਨੀਆਂ ਪੈਨ ਇੰਡੀਆ ਤੋਂ ਐਗਰੀਕਲਚਰ ਇੰਪਲੀਮੈਂਟਸ, ਜਿਹੜਾ ਲੇਟੈਸਟ ਟੈਕਨੋਲੋਜੀ ਅਵੇਲੇਬਲ ਹੈ ਐਗਰੀਕਲਚਰ ਮਸ਼ੀਨਰੀ ਦੇ ਵਿੱਚ, ਉਹ ਇੱਥੇ ਪਾਰਟਿਸਿਪੇਟ ਕਰ ਰਹੀਆਂ। ਤਾਂ ਮੈਂ ਸਭ ਨੂੰ ਕਹੂੰਗਾ ਕਿ 30 ਜਨਵਰੀ ਤੋਂ ਲੈ ਕੇ 1 ਫਰਵਰੀ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ Sahnewal ਆ ਕੇ ਇਸ ਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ।
Thank you.